Audio Jungle. Audio Jungle.
ਜਸ਼ਨ, ਹੁਣ ਫੇਰ ਚਾਹ ਪੀ ਲੈਣੀ ਆ ਕੁੜੇ? ਦਸ ਤਾਂ ਦਸ ਤਾਂ ਮਿੰਟ ਹੋਏ ਨੇ ਚਾਹ ਪੀ ਕੇ ਹਟੀ ਨੂੰ।
ਫੇਰ ਕੀ ਹੋ ਗਿਆ ਕੁੜੇ?
ਸਾਰਾ ਦਿਨ ਖਰਚੇ, ਸੋਨੂੰ ਕੀ ਪਤਾ ਮੰਮੀ, ਜੇ ਤਾਂ ਸੋਨੂੰ ਸੌਦਾ ਲਿਆਉਣਾ ਪਵੇ ਤਾਂ ਸਾਨੂੰ ਪਤਾ ਲੱਗੇ। ਤੇਰੇ ਪੁੱਤ ਨੂੰ ਵੇਖ ਪੁੱਛ ਕੇ ਕਿੰਨੇ ਮਹਿੰਗੇ ਖਰਚਾ ਹੋਏ ਪਏ ਨੇ, ਚਾਹ ਗੁੜੀ ਨਹੀਂ ਪੂਰਾ ਹੁੰਦਾ ਸਾਥੋਂ ਤਾਂ।
ਜੇ ਨਿਆਣੀ ਨੇ ਘੁੱਟ ਚਾਹ ਦੁਬਾਰੇ ਬਣਾ ਲਈ, ਮੈਂ ਹੀ ਕਿਹਾ ਸੀ ਇਹਨੂੰ ਵੀ ਮੈਂ ਪੀਣੀ ਐ। ਕੋਈ ਦੁੱਧ 'ਚ ਤਾਂ ਨੀ ਪੱਤੀ ਪਾ ਲਈ ਉਹਨੇ?
ਤੁਸੀਂ ਉਦੋਂ ਦਾ ਇੱਥੇ ਕਹੀ,
ਇੰਨਾ ਦਾ ਕੱਪੜਾ ਕੱਪੜੇ ਦਾ ਢੇਰ ਲਾ ਧੋ ਕੇ ਹਟੀ ਐ, ਹੁਣ ਇਹ ਸਾਂਭੂਗੀ।
ਮੈਂ ਤਾਂ ਦੇਖਦੀ ਆਂ ਕਦੇ ਮਿੰਟ ਕੁ ਪਿੱਛੋਂ ਚਾਹ ਧਰੀ ਬੈਠੀ ਹੁੰਦੀ ਆ, ਕਦੇ ਰੋਟੀ ਖਾਈ ਜਾਂਦੀ ਹੁੰਦੀ ਆ, ਇੰਨੇ ਖਰਚ ਬੋਲਦੇ ਹੁੰਦੇ।
ਫੇਰ ਕੀ ਹੋ ਗਿਆ? ਕੋਈ ਨੀ, ਫੇਰ ਕੀ ਹੈਗਾ, ਐ ਨੀ ਬੋਲਦੇ ਹੁੰਦੇ ਹੈਗੇ। ਮੇਰੀ ਧੀ ਨੂੰ ਐ ਨਾ ਬੋਲ ਭਾਈ। ਹਾਂ ਹਾਂ।
ਬੋਲ ਤੇਰੀ ਨੂੰ ਆਹ ਕੱਪੜੇ ਨਹੀਂ ਤੈਂ ਮਾਰ ਲਈ ਪੀ ਕੇ ਚਾਹ।
ਮਾਰੂੰਗੀ ਭਾਬੀ, ਮੈਂ ਇਹੀ ਲਾ ਕੇ ਲਿਆਈ ਸੀ ਫਿਰ।
ਜਿਵੇਂ ਖਾਣ ਪੀਣ ਨੂੰ ਹੁਸ਼ਿਆਰ ਹੈ ਨਾ, ਕੰਮ ਨੂੰ ਚ ਵੀ ਹੁਸ਼ਿਆਰ ਰਿਹਾ ਕਰ। ਕੱਪੜੇ ਨੇ ਤੈਹਾਂ ਮਾਰ ਕੇ ਭਾਂਡੇ ਮਾਂਜਦੀ, ਮੈਂ ਸਿੰਕ ਚ ਧਰੀ ਹੂੰ ਚੱਕ ਕੇ।
ਕੋਈ ਨਾ ਭਾਬੀ, ਮੈਂ ਆਈ। ਮਾਸੀ, ਕੀ ਖਾਣ ਪੀਣ ਹੁੰਦਾ ਇਹ ਜਿਹਾ ਹਨਾ? ਵੀ ਤੁਸੀਂ ਤਾਂ ਚੱਲ, ਮੈਂ ਤਾਂ ਤੁਹਾਡੇ ਕਰਕੇ ਦਿਨ ਕੱਟੀਆਂ ਕਰਦੀ ਐ, ਵੀ ਮੇਰਾ ਮਾਵਾਂ ਵਾਂਗੂ ਪਿਆਰ ਕਰਦੇ ਹੋ। ਲੈ ਭਾਬੀ ਤਾਂ ਚਾਹ ਵੀ ਨਹੀਂ ਜਰਦੀ।
ਕੋਈ ਨਾ ਪੁੱਤ, ਇਹਦਾ ਸੁਭਾਅ ਹੀ ਇਹੋ ਜਿਹਾ ਹੈ। ਤੈਨੂੰ ਤਾਂ ਮੈਂ ਆਪਦੀ ਧੀ ਬਣਾ ਕੇ ਪਾਲਿਆ ਨਾ ਤੈਨੂੰ।
ਆਪ ਨੂੰ ਤਾਂ ਦੁੱਖ ਆਉਂਦਾ ਹੈ।
ਹੈਂ?
ਆਪ ਨੂੰ ਤਾਂ ਮਾਸੀ ਦੁੱਖ ਆਉਂਦਾ ਹੈ ਵੀ ਚਾਹ ਦੀ ਘੁੱਟ ਵੀ।
ਇਹਦਾ ਨਾ ਬੋਲਿਆ ਕਰ ਗੱਲ, ਇਹਦਾ ਹੀ ਕਰਦੀ ਹੈਗੀ।
ਉਹ ਇੱਕ ਗੱਲ ਹੈ, ਕਿਸੇ ਦੇ ਘਰੇ ਦਿਨ ਕੱਟੀਆਂ ਕਰਨੀਆਂ ਬਾਹਲੀਆਂ ਔਖੀਆਂ ਨੇ।
ਇਹਦਾ
ਵੀ ਜੇ ਆਪਦੇ ਘਰੇ ਆਪਾਂ ਉਹ ਹੋਈਏ, ਫੇਰ ਅਗਲਾ ਚਾਹ ਪਾਣੀ ਕੰਨੋਂ ਤਾਂ ਨਹੀਂ ਉਹ ਕਰਦਾ।
ਕਿਸੇ ਦਾ ਘਰ ਕਿਉਂ ਹੈ?
ਤੇ ਵੀ ਭਾਬੀ ਸਾਰਾ ਦਿਨ ਹੀ ਮਾਸੀ ਐਂ ਕਰਦੀ ਰਹਿੰਦੀ ਹੈ।
ਕੋਈ ਕੋਈ ਨੀ, ਇਹਦਾ ਗੁੱਸਾ ਨਾ ਮਨਾਇਆ ਕਰ। ਤੂੰ ਮੇਰੇ ਕੰਨੀ ਦੇਖਿਆ ਕਰ, ਮੈਂ ਤਾਂ ਤੈਨੂੰ ਪੂਰਾ ਮੋਹ ਕਰਦੀ ਆਂ, ਆਪਦੀ ਧੀ ਬਣਾਇਆ ਤੈਨੂੰ ਮੈਂ। ਕੀ ਹੋ ਗਿਆ ਜੇ ਤੇਰੀ ਮਾਂ ਨੇ ਨਹੀਂ ਰਹੀ? ਮੈਂ ਤਾਂ ਤੈਨੂੰ ਕਿਸੇ ਚੀਜ਼ ਤੋਂ ਥੋੜ ਨਹੀਂ ਰੱਖਣ ਦਿੱਤੀ।
ਤੁਸੀਂ ਤਾਂ ਮੇਰਾ ਬਥੇਰਾ ਕਰਦੇ ਹੋ, ਗੱਲ ਕਰ ਵੀ ਬਗਾਨੀਆਂ ਧੀਆਂ ਨੂੰ ਹੁੰਦਾ ਹੈ ਵੀ ਇਹਦੀ ਭਾਣਜੀ ਹੈ, ਵੀ ਆਪਾਂ ਨੂੰ ਕਿਹੜਾ ਕੋਈ ਜ਼ਰੂਰੀ ਹੈ।
ਹੈਂ? ਬਸ ਫਿਰ ਹੈ ਹੀ ਹੈ।
ਗੱਲ ਕਰ ਮਾਸੀ, ਜਦੋਂ ਕੰਮ ਕਰਦੇ ਆ ਭੁੱਖ ਤਾਂ ਲੱਗਦੀ ਹੈ, ਵੀ ਢਿੱਡ ਤਾਂ ਭਰਨਾ ਹੀ ਹੁੰਦਾ ਹੈ।
ਢਿੱਡ ਤਾਂ ਭਰਨਾ ਹੀ ਹੈ। ਮੈਂ ਕਦੋਂ ਕਹਿਣੀ ਆ ਕੁਛ ਨੀ ਹੁੰਦਾ, ਇਹਦੇ ਕੋਈ ਗੱਲ ਦਾ ਰੌਲਾ ਨਾ ਕਰ, ਬੋਲੀ ਜਾਂਦੇ। ਜਦ ਮੈਂ ਤੈਨੂੰ ਕੁਛ ਨੀ ਕਹਿੰਦੀ, ਤੇਰਾ ਭਰਾ ਨੀ ਕੁਛ ਕਹਿੰਦਾ। ਐਵੇਂ ਨੀ ਗੁੱਸਾ ਕਰੀਦਾ ਹੁੰਦਾ।
ਆ ਸੂਤੀ ਸੂਟ ਤਾਂ ਮਾਸੀ ਉਹੀ ਹੋ ਜਾਂਦੇ ਆ ਹਨਾ।
ਹੋਰ।
ਹਜੇ ਕੱਪੜੇ ਨਹੀਂ ਤੈਹਾਂ ਲੱਗੀਆਂ ਨਹੀਂ ਪਈ, ਭਾਂਡੇ ਮਾਂਜਣ ਵਾਲੇ ਪਏ ਨੇ ਜਸ਼ਨ।
ਮਾਂਜ ਦਿੰਦੀ ਹੈ ਭਾਂਡੇ, ਹੁਣ ਕੀ ਪਹਿਲਾਂ ਮਾਂਜਿਆ ਵੇ? ਹੈਂ?
ਸਾਂਭੀ ਤਾਂ ਜਾਂਦੀ ਹੈ।
ਮੰਮੀ ਤੁਸੀਂ ਮਾਂਜ ਦੋ ਭਾਂਡੇ ਖੜੇ ਹੋ ਕੇ।
ਫਿਰ ਮੈਂ ਮਾਂਜ ਆਉਂਗੀ, ਫਿਰ ਮੈਂ ਕਿਹੜਾ ਘਰ ਜੂ, ਤੂੰ ਮਾਂਜ ਲੈ, ਤੂੰ ਕਿਹੜਾ ਘਰ ਦੀ, ਕਿ ਕੀ ਗੱਲ ਆ?
ਹਾਂ ਕੋਈ ਨੀ, ਤੁਸੀਂ ਉਹਨੂੰ ਪਰ ਮੈਂ ਕਿਉਂ ਮਾਂਜ ਲਾਂ? ਮੈਨੂੰ ਹੋਰ ਕਿਉਂ ਮੈਨੂੰ ਹੋਰ ਕੰਮ ਬਥੇਰੇ ਨੀ, ਗੱਲ ਕਰ।
ਤੂੰ ਭਾਂਡੇ ਨੀ ਮਾਂਜਦੀ, ਕੱਪੜੇ ਨੀ ਧੋਤੇ, ਸਾਂਭੇ ਨੀ ਤੈਨੇ।
ਤੂੰ ਤਾਂ ਜਾਣਾ ਨੀ ਆਉਣਾ ਨੀ ਕਿਤੇ, ਕੱਲ ਨੂੰ ਵਿਆਹ ਕੇ ਤੋਰੂ, ਅਗਲਾ ਕਹਿੰਦਾ ਭਰਜਾਈ ਨੇ ਕੀ ਸਿਖਾ ਕੇ ਤੋਰਿਆ।
ਹਾਂ ਹਾਂ, ਤਾਂ ਮਜਾਉਣੀ ਆ ਭਾਂਡੇ ਹੈਂ, ਭਾਂਡੇ ਮਾਂਜਣ ਜਾਂਦੀ ਇਹ, ਆਹ ਸਮਾ ਸਮਾ ਕੇ ਸਿੱਟੀ ਜਾਂਦੀ ਹੈਗੀ, ਦੇਖ ਲੈ, ਇਹ ਵੀ ਮੇਰੇ ਪੁੱਤ ਦੀ ਕਮਾਈ ਹੈ।
ਬਾਹਰਾਂ ਲੈਣੀ ਆ, ਉਹਨੂੰ ਕਰਨ ਨੀ ਦਿੰਦੇ ਡੱਕਾ ਕੰਮ ਦਾ। ਆਹੋ ਹਾਂ ਹੈ,
ਜੇ ਜੀ ਕਰਦਾ ਲੈ ਡਿਜ਼ਾਈਨ ਡਿਜ਼ਾਈਨ ਪਾ ਪਾ ਕੇ ਦੇਖ ਲੈ ਕੀ ਹਾਲ ਕਰਦੀ ਹੈ ਤੂੰ।
ਕੋਈ ਨੀ, ਜਸ਼ਨ ਪਾ
ਹਾਂ।
ਚਲੋ ਮਾਸੀ ਜੀ ਕੋਈ ਗੱਲ ਨਹੀਂ, ਅੱਜ ਕੱਲ੍ਹ
ਲੂਗੀ, ਜਸ਼ਨ ਪਾ ਲੂਗੀ, ਚਿੱਟਦੀ ਕਾਹਨੂੰ ਆ, ਮੈਂ ਇਹ ਪਾ ਲੂਗੀ, ਇਹਨੂੰ ਦੇ ਦੂੰਗੀ, ਇਹ ਪਾ ਲਿਆ ਕਰੂਗੀ। ਕੋਈ ਨੀ। ਮੈਂ ਹੋਰ ਸਮਾ ਲੂੰਗੀ, ਦੋ ਸੂਟ ਸਿਉਣੇ ਫੜਾ ਕੇ ਆਈ ਆ, ਮੈਂ ਤਾਂ ਉਹ ਪਾਉਂਗੀ, ਇਹ ਪਾ ਲਿਆ ਕਰੂਗੀ, ਇਹਨੂੰ ਦੇ ਦੂੰਗੀ। ਤੇਰੀ ਭਾਣਜੀ ਨਹੀਂ ਦਿੰਨੀ ਆ, ਮੈਂ ਕਿਹੜਾ ਇੱਥੇ ਆਪਦੀ ਭੈਣਾਂ ਨੂੰ ਦੇ ਲੈਣੀ ਆ ਵੀ ਤੈਨੂੰ ਗੁੱਸਾ ਆਉਂਦਾ ਆ ਵੀ ਮੇਰੀ ਪਾਈ ਫਿਰਦੀ ਹੈ।
ਕੋਈ
ਮਾਸੀ ਜੀ ਪਹਿਲਾਂ ਭਾਂਡੇ ਮਾਂਜ ਆਉਣੀ ਹੈ,
ਕੋਈ ਨੀ, ਕੋਈ ਨੀ, ਤੂੰ ਆ ਧੀਏ ਲਾ।
ਕਈ ਵਾਰੀ ਕੋਈ ਆ ਜਾਂਦਾ ਹੈ, ਫਿਰ ਹੁਣ ਆ ਕੇ ਫਿਰ ਗੁੜ ਗੁੜ ਕਰੂਗੀ।
ਕੋਈ ਨੀ, ਆ ਜੂਗਾ ਤਾਂ ਆਪੇ ਆ ਜੂਗਾ, ਕੁਛ ਨੀ ਹੁੰਦਾ।
ਮੈਂ ਭਾਂਡੇ ਮਾਂਜਣੀ ਪਹਿਲਾਂ, ਮੈਂ ਨਾ ਆ ਕੇ ਤੈਹਾਂ ਲਾ ਲੂੰਗੀ।
ਕੋਈ ਨੀ, ਕੋਈ ਨੀ, ਤੈਂ ਲਾ ਦੀ, ਇੱਕ ਕੰਮ ਨਿਬੜ ਜੂਗਾ।
ਐਂ ਕਰਿਓ, ਨਹੀਂ ਕੰਮ ਤਾਂ ਨਿਬੜ ਜੂ, ਫਿਰ ਜੇ ਕੋਈ ਆ ਗਿਆ ਮੇਰੇ ਗਾਲਾਂ ਪੈਣਗੀਆਂ, ਕਹੂਗੀ ਭਾਂਡੇ ਨਹੀਂ ਮਾਂਜੇ, ਆ ਤਾਂ ਫਿਰ ਵੀ ਲੱਗ ਜਾਣਗੀਆਂ ਤੈਹਾਂ।
ਹਾਂ,
ਬਾਕੀ ਤੁਸੀਂ ਲਾ ਲਿਓ ਜੇ ਸੁੱਖ ਲੱਗੀਆਂ।
ਲੈ ਪੁੱਠੀਆਂ ਸਿੱਧੀਆਂ ਭਈ ਮੈਂ ਲਾ ਦਿੰਦੀ ਹਾਂ, ਹੋਰ ਬਾਹਰ ਹੀ ਲੈ ਹੈਂ।
ਹਾਂ ਬਸ ਐਂ ਕਰਕੇ ਰੱਖ ਦੋ, ਫਿਰ ਪ੍ਰੈਸ ਤਾਂ ਕਰਨੀ ਪੈਂਦੀ ਆ ਪਾਉਣ ਵੇਲੇ। ਚੱਲ ਮੈਂ ਮਾਸੀ ਭਾਂਡੇ ਮਾਂਜਦਾ ਪਹਿਲਾਂ, ਚੰਗਾ?
ਚੰਗਾ, ਛੇਤੀ ਆ ਜੀ। ਉਹ ਬੋਲੀ ਜਾਂਦੀ ਹੈ।
ਹਾਂ ਠੀਕ ਹੈ।
ਸਾਰੇ ਭਾਂਡੇ ਮਾਂਜਦੇ ਚੰਗਾ। ਮੰਮੀ ਤੈਨੂੰ ਜਸ਼ਨ ਨੂੰ ਜਦੋਂ ਮੈਂ ਕੋਈ ਕੰਮ ਕਹਿੰਦੀ ਐ ਤੈਨੂੰ ਬਾਹਲਾ ਗੁੱਸਾ ਜਿਹਾ ਆਉਂਦਾ ਆ, ਸਬਜ਼ੀ ਚੀਰ ਦੇ।
ਹਾਂ ਹਾਂ, ਨਾ ਗੁੱਸੇ ਵਾਲੀ ਕੀ ਗੱਲ ਹੈ, ਨਿਆਣੀ ਨੂੰ ਸਾਰਾ ਦਿਨ ਚਿੰਬੜੀ ਰਹਿਣੀ ਹੈ ਤੂੰ।
ਹਾਂ
ਉਹ ਕੱਪੜੇ ਸਾਂਭੀ ਜਾਂਦੀ ਸੀ, ਸਾਂਭ ਕੇ ਤੇਰੇ ਭਾਂਡੇ ਮਾਂਜ ਦਿੰਦੀ।
ਮੈਂ ਉਹਦੇ ਵੀ ਕੋਈ ਮਾਸੀਆਂ ਹੋਣਗੀਆਂ ਉਹਦੀਆਂ,
ਹਾਂ, ਤੂੰ ਤਾਂ ਬਾਹਰਲਾ ਕੰਮ ਕਰਦੀ ਐ, ਘਰ ਦਾ ਕੰਮ ਤਾਂ ਜਵਾਕੜੀ ਉਹੀ ਕਰਦੀ ਐ।
ਉਹਦੀ ਕੋਈ ਹੋਰ ਵੀ ਮਾਸੀ ਹੋਊ, ਚਾਰ ਦਿਨ ਉੱਥੇ ਵਗ ਜਾ ਕਰੇ।
ਮਾਸੀ ਜੇ ਹੋਰ ਹੁੰਦੀ ਫਿਰ ਇੱਥੇ ਕਿਉਂ ਆਉਂਦੀ ਵਿਚਾਰੀ ਨਿਆਣੀ, ਕਿਉਂ ਚਿੰਬੜੀ ਰਹਿਣੀ ਹੈ ਜਵਾਕੜੀ ਨੂੰ, ਸਾਰਾ ਦਿਨ ਨੀ ਚਿੰਬੜਦੇ ਹੁੰਦੇ।
ਰੱਬ ਨਾ ਕਿਸੇ ਦਾ ਮਾਂ ਪਿਓ ਨਾ ਖੋਹੇ, ਦੂਜਿਆਂ ਦੇ ਘਰੇ ਰਿਸ਼ਤੇਦਾਰਾਂ 'ਚ ਕੱਟਣਾ ਔਖਾ ਬਥੇਰਾ ਹੈ। ਬੰਦਾ ਆਪਦੇ ਮਨ ਦੇ ਦੁੱਖ ਦੇ ਸੁੱਖ ਦੇ ਦਾ ਵੀ ਨਹੀਂ ਦੱਸ ਸਕਦਾ ਵੀ ਅੱਜ ਮੈਥੋਂ ਕੰਮ ਹੁੰਦਾ ਨਹੀਂ, ਅੱਜ ਮੇਰਾ ਕੁਛ ਦੁਖਦਾ ਗਾ। ਪਰਮਾਤਮਾ ਇਹੋ ਜਿਹਾ ਟਾਈਮ ਤਾਂ ਕਿਸੇ ਦਾ ਨਾ ਲਿਆਵੇ ਵੀ ਰਿਸ਼ਤੇਦਾਰਾਂ 'ਚ ਰੋਲਣਾ ਪਵੇ। ਅਗਲਾ ਚੌਵੀ ਘੰਟੇ ਕੰਮ ਭਾਲਦਾ ਤਾਂ ਜਾ ਕੇ ਦੋ ਟੁਕੜੇ ਦਿੰਦਾ। ਮਾਸੀ ਦੀ ਕਿਹੜਾ ਵਿਚਾਰੀ ਦੀ ਪੂਗਦੀ ਹੈ ਵੀ ਮਾਸੀ ਉਹ ਕਰੇ, ਮਾਸੀ ਤਾਂ ਬਥੇਰਾ ਮੋਹ ਕਰਦੀ ਹੈ। ਚਲ ਕੋਈ ਨਾ, ਕਰਮ ਨੀ, ਦਿਨ ਕਟੀਆਂ ਤਾਂ ਕਰਨੀਆਂ ਹੀ ਪੈਣਗੀਆਂ, ਜਿਹੋ ਜਿਹੇ ਲੇਖ ਰੱਬ ਨੇ ਲਿਖਤੇ ਉਹ ਤਾਂ ਭੋਗਣੇ ਹੀ ਨੇ।
ਚੱਲ ਹੁਣ ਦੇਖਦੀ ਆ, ਹੁਣ ਹੋਰ ਕੀ ਕੰਮ ਕਰਨਾ ਪਊਗਾ। ਮਾਸੀ ਕੋਲੇ ਜਾਨੀ ਆ। ਸਬਜ਼ੀ ਕੱਟਤੀ ਮਾਸੀ?
ਹਾਂ, ਕੱਟਤੀ ਮੈਂ ਤਾਂ।
ਸਬਜ਼ੀ ਬਣਾਈ ਦੇਵਾਂ?
ਮਾਂਜ ਲਈ ਸੀ ਭਾਂਡੇ?
ਭਾਂਡੇ ਮਾਂਜੇ, ਫਿਰ ਤੁਹਾਨੂੰ ਪਤਾ ਭਾਬੀ ਗਾਲਾਂ ਕੱਢਦੀ ਮੈਨੂੰ, ਬੋਲਦੀ।
ਤੇ
ਫਿਰ ਮੈਂ ਕਿਹਾ ਕਿਚ ਕਿਚ ਨਾਲੋਂ ਤਾਂ ਆਪਦਾ ਪਹਿਲਾਂ ਉਹੀ ਕਰਿਆ ਹੋਈਆਂ, ਕੱਪੜੇ ਫੇਰ ਸਾਂਭ ਲਾਂਗੇ, ਕੱਪੜਿਆਂ ਦਾ ਤਾਂ ਕੀ ਹੈ।
ਚਲੋ ਰਾਤ ਨੂੰ ਪੈਣ ਲੱਗੇ ਸਾਂਭ ਲਾਂਗੇ ਤਾਂ।
ਹੋਰ ਕੱਪੜੇ ਤਾਂ ਫੇਰ ਸਾਂਭੇ ਜਾਣਗੇ।
ਆਹ ਸਬਜ਼ੀ ਲੈ ਜਾ, ਸਬਜ਼ੀ ਤਾਂ ਮੈਂ ਕੱਟਤੀ।
ਚੱਲ ਬਸ ਫਿਰ ਸਬਜ਼ੀ ਬਣਾ ਲੈਣੀ ਹੈ।
ਹਾਂ, ਹੋਰ ਆਹ ਕੱਟ ਲੈ ਮਿਰਚਾਂ ਮੁਰਚਾਂ ਮੈਂ ਕੱਟ ਲੈ।
ਕੱਟਦੀ ਹਾਂ। ਚਲੋ ਮੈਂ ਸਬਜ਼ੀ ਬਣਾ ਆਉਣੀ ਹੈ ਫਿਰ।
ਚੰਗਾ ਜਸ਼ਨ, ਤੇ ਮੇਰੇ ਕੋਲ ਬੈਠੀ ਮਾੜਾ ਇੱਕ ਮਿੰਟ।
ਹਾਂਜੀ ਮਾਸੀ। ਭਾਬੀ ਬੋਲੂਗੀ ਫਿਰ, ਉਹ ਕਹਿ ਦੂਗੀ ਬੈਠ ਗਈ ਹੈ ਮਾਸੀ ਭਾਂਜੀ।
ਤੇ ਕੋਈ ਨੀ, ਮੇਰੇ ਤਾਂ ਨਾ ਹੁਣ ਬਾਹਲੀ ਟੈਨਸ਼ਨ ਰਹਿਣ ਲੱਗ ਗਈ।
ਕਾਹਦੀ ਮਾਸੀ ਜੀ?
ਤੇ ਮੈਂ ਇਹ ਸੋਚਦੀ ਹਾਂ ਵੀ ਜੇ ਕੱਲ੍ਹ ਨੂੰ ਮੈਨੂੰ ਕੁਛ ਹੋ ਗਿਆ, ਇਹ ਤਾਂ ਤੇਰੇ ਕੈਦੀਆਂ ਤੋਂ ਵੀ ਭੈੜੀ ਜ਼ਿੰਦਗੀ ਕਰ ਦੇਣਗੇ।
ਕੋਈ ਨਾ ਮਾਸੀ, ਐਂ ਤਾਂ ਕੀ ਹੁੰਦਾ ਫਿਰ, ਹੁਣ ਇਹਦਾ ਸੁਭਾਅ ਹੀ ਇਹੋ ਜਿਹਾ ਭਾਬੀ ਦਾ, ਫਿਰ ਹੁਣ ਕੀ ਕਰੀਏ।
ਹੁਣ ਤੇ ਮੈਂ ਤਾਂ ਉਹਦੀ ਐ ਸੋਚਦੀ ਸੀ ਵੀ ਜੇ ਕੋਈ ਚੰਗਾ ਘਰ-ਬਾਰ ਦੇਖ ਕੇ ਤੇਰਾ ਵਿਆਹ ਕਰ ਦਈਏ।
ਕੀ ਪਤਾ ਮਾਸੀ ਜੀ ਮੇਰੇ ਕਰਮਾਂ ਦਾ, ਜਿੱਦੇ ਦੀ ਜੰਮੀ ਉਹਦੇ ਦੇ ਤਾਂ ਕਰਮ ਮਾੜੇ ਨੇ, ਕੀ ਪਤਾ ਗਾਹਾਂ ਵਾਲੇ ਵੀ ਕਿਹੋ ਜਿਹੇ ਟੱਕਰਨਗੇ।
ਇਹ ਕੋਈ ਜ਼ਰੂਰੀ ਨਹੀਂ ਹੈਗਾ ਪੁੱਤ ਵੀ ਸਾਰੇ ਪਾਸੇ ਹੀ ਹੁੰਦੇ ਨੇ। ਮੈਂ ਤਾਂ ਚੰਗਾ ਘਰ ਭਾਲ ਕੇ ਵੇਖ ਕਰੂੰਗੀ, ਇਹ ਤਾਂ ਹੁਣ ਮੈਨੂੰ ਵੀ ਪਤਾ ਹੈ।
ਤੁਹਾਡੀ ਗੱਲ ਤਾਂ ਠੀਕ ਹੈ ਮਾਸੀ, ਤੁਸੀਂ ਤਾਂ ਚੱਲ ਮੈਂ ਤੁਹਾਡੇ ਸਹਾਰੇ ਤਾਂ ਵੀ ਦਿਨ ਕਟੀਆਂ ਕਰੀ ਜਾਂਦੀ ਹਾਂ। ਮੈਨੂੰ ਇਹਨਾਂ ਦੀ ਕੋਈ ਗੱਲ ਥੋੜਾ ਜਿਹਾ ਚਿਰ ਬੁਰੀ ਲੱਗਦੀ ਹੈ, ਫਿਰ ਉਹੋ ਜਿਹੀ ਦੇ ਉਹੋ ਜਿਹੇ ਹੋ ਜਾਂਦੇ ਆ। ਪਰ ਇਹ ਗੱਲ ਹੈਗੀ ਹੈ ਵੀ ਜੇ ਤੁਹਾਨੂੰ ਕੁਛ ਹੋ ਗਿਆ ਫਿਰ ਤਾਂ ਹੀ ਨਹੀਂ ਪਤਾ ਭਾਬੀ ਮੈਨੂੰ ਘਰੋਂ ਹੀ ਕੱਢ ਦੇ।
ਨਾ ਨਾ, ਆਪਾਂ ਨਾ ਜਦੋਂ ਮੈਂ ਦੇਖਦੀ ਹਾਂ, ਮੈਂ ਇੱਕ ਦੋ ਘਰ ਜਣੀਆਂ ਨੂੰ ਕਹਿਣੀ ਆ ਵੀ ਕੋਈ ਚੰਗਾ ਰਿਸ਼ਤਾ ਦੇਖ ਕੇ ਦੱਸੋ ਸਾਨੂੰ।
ਅਗਲੇ ਦੀ ਮੈਂ ਕੀ ਲੱਗੀ। ਦੇਖ ਲਈ ਮਾਸੀ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ। ਬਾਕੀ ਐਂ ਵੀ ਹੈ ਮਾਸੀ ਜੀ, ਵੀਰਾ ਵਿਚਾਰਾ ਬਥੇਰਾ ਕਰਦਾ, ਆਪਾਂ ਦੱਸ ਕੇ ਲੜਾਈ ਵੀ ਨਹੀਂ ਨਾ ਪਵਾ ਸਕਦੇ, ਵੀ ਆਪਾਂ ਊਂ ਵੀ ਨਹੀਂ ਦੱਸ ਸਕਦੇ ਵੀ ਭਾਬੀ ਐਂ ਕਰਦੀ ਐ।
ਨਾ ਨਾ ਨਾ, ਆਪਾਂ ਨੇ ਕੋਈ ਗੱਲ ਨਹੀਂ ਦੱਸਣੀ।
ਤੇ ਫਿਰ ਕੋਈ ਨਾ ਤੁਸੀਂ ਦੇਖ ਲਓ ਜਿਵੇਂ ਤੁਹਾਨੂੰ ਠੀਕ ਲੱਗਦਾ।
ਹਾਂ,
ਨਹੀਂ ਫਿਰ ਆਪਦਾ ਵੇਲੇ ਪੂਰੇ ਤਾਂ ਹੋ ਹੀ ਜਾਣੇ ਆ ਜਿਵੇਂ ਪਰਮਾਤਮਾ ਨੇ ਲਿਖਿਆ।
ਦੇਖਦੀ ਹਾਂ ਮੈਂ, ਕਹਿਣੀ ਆ ਮੈਂ ਕਿਸੇ ਨੂੰ ਵੀ ਚੰਗਾ ਘਰ-ਬਾਰ ਹੋਵੇ, ਚੰਗਾ ਮੁੰਡਾ ਹੋਵੇ, ਜ਼ਮੀਨ ਜਾਇਦਾਦ ਹੋਵੇ ਅਗਲੇ ਦੀ।
ਠੀਕ ਹੈ ਜੀ। ਕੋਈ ਗੱਲ ਨਹੀਂ ਮਾਸੀ ਜੀ। ਕੋਈ ਨਾ ਜੀ, ਜਿਵੇਂ ਠੀਕ ਲੱਗਦਾ।
ਹਾਂ, ਹੋਰ ਰੋਟੀ ਖਾ ਕੇ ਹਟੀ ਸੀ, ਮੂਰਤੀ ਨਾਲ ਰਾਇ ਕਰਦੀ ਆ ਮੈਂ ਵੀ ਇਹਦੇ ਕੁੜੀ ਦਾ ਕੋਈ ਰਿਸ਼ਤਾ ਕਰ ਦਈਏ।
ਕੁੜੇ ਮੂਰਤੀ,
ਹਾਂਜੀ ਮੰਮੀ।
ਐਂ ਕਹਿੰਦੀ ਸੀ ਮੈਂ ਤਾਂ ਪੁੱਤ, ਕੋਈ ਚੰਗਾ ਰਿਸ਼ਤਾ ਦੇਖ ਕੇ ਇਹਦਾ ਵਿਆਹ ਨਾ ਕਰਦੀ ਹੈ।
ਹਾਂਜੀ। ਹਾਂ ਮੰਮੀ, ਤੁਸੀਂ ਫਿਕਰ ਨਾ ਕਰੋ, ਵਧੀਆ ਘਰ ਦੇਖੂੰਗੀ।
ਹੋਰ
ਮੇਰੀਆਂ ਸਹੇਲੀਆਂ ਸਹੇਲੀਆਂ, ਮੈਂ ਪਿੰਕੀ ਨੂੰ ਫੋਨ ਕਰੂੰਗੀ ਵੀ ਕੋਈ ਵਧੀਆ ਰਿਸ਼ਤਾ ਦੇਖ ਲੈ ਸਾਡੀ ਜਸ਼ਨ ਵਾਸਤੇ।
ਹਾਂ, ਹੋਰ ਚੰਗਾ ਘਰ ਹੋਵੇ, ਜ਼ਮੀਨ ਜਮੂਨ ਵਧੀਆ ਹੋਵੇ।
ਕਰਨਾ ਤਾਂ ਹੈਗਾ ਹੀ ਆਪਾਂ। ਹਾਂ ਨਾ, ਵਧੀਆ ਘਰ, ਜ਼ਮੀਨ ਹੋਵੇ, ਮੁੰਡਾ ਲੱਗਿਆ ਹੋਵੇ ਸਰਕਾਰੀ ਨੌਕਰੀ ਤੇ।
ਹੈਂ, ਹਾਂ, ਪੈਸਾ ਲਾਵਾਂਗੇ ਆਪਾਂ ਵਧੀਆ।
ਚੰਗਾ, ਐਂ ਕਹਿ ਦੂੰਗੀ ਫਿਰ ਮੈਂ ਉਹਨੂੰ।
ਹੋਰ ਮੈਂ ਪੈਸਾ ਬਥੇਰਾ ਲਾਉਂਗੀ ਇਹਦੇ ਤੇ।
ਮੈਂ
ਚੱਲ ਮਾਪਿਆਂ ਵਾਰੀ ਹੈ ਜਵਾਕੜੀ, ਕੋਈ ਪੁੰਨ ਲੱਗਦਾ ਹੁੰਦਾ ਹੈ।
ਕੋਈ ਨੀ, ਮੈਂ ਉਹਨੂੰ ਕਹਿ ਦਾਂ।
ਹੋਰ
ਠੀਕ ਹੈ ਜੀ, ਮੈਂ ਉਹਨੂੰ ਕਰਦੀ ਫੋਨ ਫਿਰ ਵੀ ਦੀਦੀ ਵੀ ਮੇਰੀ ਮੰਮੀ ਨੇ ਆਖਿਆ ਜੇ ਤੁਹਾਡੀ ਨਿਗਾਹ 'ਚ ਕੋਈ ਮੁੰਡਾ ਸਰਕਾਰੀ ਨੌਕਰੀ ਹੋਵੇ, ਜ਼ਮੀਨ ਹੋਵੇ, ਤੇ ਵੀ ਸਾਡੀ ਜਸ਼ਨ ਦਾ ਰਿਸ਼ਤਾ ਕਰਨਾ।
ਹਾਂ, ਤੂੰ ਪੁੱਛ ਲੈ। ਹਾਂ, ਜ਼ਮੀਨ ਹੋਵੇ, ਰਿਸ਼ਤਾ ਕਰਨਾ।
ਕੋਈ ਨੀ ਮੰਮੀ, ਮੈਂ ਕਰ ਲੈਣੀ ਆ ਗੱਲ।
ਹਾਂ, ਤੂੰ ਕਰ ਲੈ ਗੱਲ ਹੁਣੀ, ਫੋਨ ਕਰ ਲੈ ਉਹਨੂੰ।
ਕਰਦੀ ਆ ਮੰਮੀ।
ਹੋਰ ਕਰ। ਆਏ ਹਾਏ, ਗੋਡੇ ਵਾਲੇ ਦੁਖਦੇ ਨੇ ਤਾਂ ਹੀ ਤਾਂ। ਆਏ ਹਾਏ, ਕੁੜੀ ਦਾ ਕਰਕੇ ਫਰਜ਼ ਨਿਭਾਉਣਾ ਮੈਂ ਤਾਂ।
ਹੈਲੋ, ਹਾਂਜੀ ਪਿੰਕੀ ਦੀ ਨਮਸਤੇ। ਮੈਂ ਨਾ ਤੁਹਾਨੂੰ ਐ ਫੋਨ ਕਰਿਆ ਸੀ, ਮੈਂ ਕਿਹਾ ਸਾਡੀ ਜਸ਼ਨ ਦਾ ਰਿਸ਼ਤਾ ਕਰਾ ਦਿਓ ਜੇ ਕੋਈ ਮੁੰਡਾ ਹੈਗਾ ਵਧੀਆ ਨਿਗਾਹ 'ਚ। ਤੇ ਮੰਮੀ ਅੱਜ ਕਹਿੰਦੇ ਸੀ, ਕਹਿੰਦੇ ਵੀ ਕੋਈ ਦੇਖ ਲੈ, ਪੁੱਛ ਲੈ ਤੇਰੀ ਸਹੇਲੀ ਨੂੰ। ਮੈਂ ਕਿਹਾ ਮੈਂ ਪੁੱਛਦੀ ਹਾਂ ਪਿੰਕੀ ਦੀਦੀ ਨੂੰ। ਹਾਂਜੀ, ਉਹ ਨਹੀਂ ਦੀਦੀ, ਜਿਹੜਾ ਤੁਸੀਂ ਪੰਜ ਕਿੱਲੇ ਵਾਲਾ ਕਹਿੰਦੇ ਹੋ ਵੀ ਮੁੰਡਾ ਸਰਕਾਰੀ ਨੌਕਰੀ ਤੇ ਆ, ਫਿਰ ਦੀਦੀ ਉਹ ਤਾਂ ਪੈਸਾ ਵੀ ਬਹੁਤ ਮੰਗਣਗੇ। ਇੱਕ ਕਿੱਲੇ ਮਗਰ ਅਗਲਾ ਲੱਖ ਰੁਪਈਆ ਮੰਗਦਾ, ਪੰਜ ਕਿੱਲੇ ਆ, ਪੰਜ ਲੱਖ ਤਾਂ ਸਿੱਧਾ ਉਹੀ ਹੋ ਗਿਆ, ਫਿਰ ਸਰਕਾਰੀ ਨੌਕਰੀ ਵੀ ਹੈ। ਐਂ ਕਰੋ ਤੁਸੀਂ। ਹਾਂਜੀ ਦੀਦੀ, ਐਂ ਕਹਿੰਦੀ ਸੀ ਮੈਂ ਵੀ ਇਹੋ ਜਿਹਾ ਰਿਸ਼ਤਾ ਹੋਵੇ ਜਿੱਥੇ ਹੁੰਦਾ ਨਾ ਹੋਵੇ, ਅਗਲਾ ਇੱਕ ਰੁਪਈਆ ਵੀ ਨਾ ਲਵਾਵੇ। ਕਹਾ ਮੇਰੇ ਕਿਹੜਾ ਉਹ ਸਕੀ ਨਣਦ ਆ, ਕਹਾ ਮੇਰੀ ਸੱਸ ਦੀ ਭਾਣਜੀ ਹੈਗੀ। ਹਾਂਜੀ ਹਾਂਜੀ, ਤੁਸੀਂ ਮੇਰੇ ਬੰਨੀ ਵੀ ਦੇਖੋ। ਹਾਂਜੀ, ਵੀ ਬਸ ਮੂੰਹੋਂ ਮੰਗ ਕੇ ਅਗਲਾ ਕਹਿੰਦਾ ਹੋਵੇ ਵੀ ਰੋਟੀ ਪੱਕਦੀ ਹੋਵੇ ਜਿਹਦੇ, ਉਹੋ ਜਿਹਾ ਹੋਵੇ ਬਸ, ਫਿਰ ਆਪਾਂ ਕਰ ਦਾਂਗੇ। ਹਾਂਜੀ, ਵੀ ਜਿਵੇਂ ਹੁਣ ਅਗਲਾ ਰੈਂਟ ਤੇ ਕੋਠੀ ਲੈ ਕੇ ਬਹਿ ਜਾਂਦਾ, ਵੀ ਦੇਖ ਕੇ ਆਪਾਂ ਨੂੰ ਐਂ ਲੱਗਦਾ ਵੀ ਇਹਨਾਂ ਦੀ ਤਾਂ ਕੋਠੀ ਹੈ, ਤੇ ਮੰਮੀ ਨੂੰ ਜਦੋਂ ਦੇਖਣ ਜਾਊਗੀ ਰਿਸ਼ਤਾ, ਐਂ ਜਿਹਾ ਨਾ ਲੱਗੇ ਵੀ ਇਹਨਾਂ ਦੇ ਕੁਛ ਵੀ ਨਹੀਂ ਹੈਗਾ। ਕੋਠੀ ਦੇਖ ਕੇ ਮੇਰੀ ਮੰਮੀ ਤਾਂ ਖੁਸ਼ ਹੋ ਜਾਊਗੀ, ਬਾਹਲੀ ਤਕੜੀ ਕੋਠੀ ਹੈ। ਉਹਨੂੰ ਕੀ ਪਤਾ ਵਿਚਾਰੀ ਨੂੰ ਵੀ ਰੈਂਟ ਤੇ ਰਹਿੰਦੇ ਨੇ। ਖੜ ਜਾ, ਮੈਂ ਮਾੜਾ ਜਿਹਾ ਦੀਦੀ ਦੇਖ ਲਾਂ, ਐਂ ਨੀ ਪਤਾ ਉਹਦੀ ਮਾਂ ਜਸ਼ਨ ਸੁਣੀ ਜਾਂਦੀ ਹੋਵੇ ਜਾਂ ਮੇਰੀ ਮੰਮੀ। ਆ ਨਾ, ਕੋਈ ਨੀ। ਹਾਂਜੀ ਹਾਂਜੀ, ਤੇ ਫਿਰ ਆਈ ਆ, ਗੱਲਾਂ ਵੀ ਸੁਣਨ ਲੱਗ ਜਾਂਦੀਆਂ, ਤੁਹਾਨੂੰ ਪਤਾ ਹੀ ਹੈ ਮਾਸੀ ਭਾਣਜੀ ਇੱਕੋ ਜਿਹੀਆਂ ਵੀ ਕੀ ਗੱਲਾਂ ਕਰਦੀਆਂ। ਮੇਰੇ ਨਾਲ ਤਾਂ ਥੋੜੀ ਜਿਹੀ ਤੁਹਾਨੂੰ ਪਤਾ ਹੀ ਹੈ ਘੱਟ ਹੀ ਬਣਦੀ ਹੈ। ਹਾਂਜੀ, ਵਧੀਆ ਵਿਆਹ ਕੇ ਤੋਰ ਦੂੰਗੀ ਮੈਂ ਤਾਂ। ਹਾਂਜੀ, ਫਿਰ ਮੈਂ ਮੇਰੀ ਮੰਮੀ ਨਾਲ ਕਰ ਲਾਂ ਗੱਲ? ਹਾਂਜੀ, ਠੀਕ ਹੈ ਜੀ। ਉਧਰ ਕਹਿੰਦੇ ਸੀ ਤੁਸੀਂ? ਹਾਂਜੀ, ਉਹ ਹਾਂਜੀ, ਜਿਹੜੀ ਤੁਸੀਂ ਮੈਨੂੰ ਇੱਕ ਵਾਰੀ ਦਿਖਾਈ ਸੀ ਕੋਠੀ ਜੀ, ਵੀ ਆਹ ਮੁੰਡੇ ਕਹਿੰਦੇ ਆ ਸਾਡੇ ਰਿਸ਼ਤਾ ਕਰਾ ਦਿਓ। ਹਾਂਜੀ ਹਾਂਜੀ, ਉਹ ਵਧੀਆ ਹੈ। ਉਹੀ ਦੇਖ ਆਵਾਂਗੇ ਦੀਦੀ। ਠੀਕ ਹੈ ਜੀ। ਚਲ ਇਹ ਤਾਂ ਹੋ ਗਿਆ ਕੰਮ।
ਮੰਮੀ ਜੀ, ਆਪਣਾ ਕੰਮ ਤਾਂ ਹੋ ਗਿਆ।
ਹਾਂ। ਅੱਛਾ, ਹੋ ਗਈ ਗੱਲ?
ਹਾਂਜੀ, ਮੈਂ ਪਿੰਕੀ ਨੂੰ ਹੁਣੇ ਫੋਨ ਕਰਕੇ ਆਈ ਹਾਂ, ਪਿੰਕੀ ਦੀਦੀ ਨੂੰ।
ਹੈਂ, ਕੀ ਕਹਿੰਦੀ ਉਹ?
ਉਹ ਕਹਿੰਦੀ ਵੀ ਮੁੰਡਾ ਹੈ ਤਾਂ ਪ੍ਰਾਈਵੇਟ, ਵੀ ਸਰਕਾਰੀ ਹੋ ਜਾਊਗਾ।
ਹਾਂ। ਅੱਛਾ।
ਪੇਪਰ ਦਿੱਤਾ ਸੀ ਕੇਰਾਂ, ਪ੍ਰਾਈਵੇਟ ਹੈ, ਵੀ ਸਰਕਾਰੀ ਜੋਬ ਉਹਨੂੰ ਮਿਲ ਸਕਦੀ ਹੈ, ਚਾਂਸ ਨੇ।
ਠੀਕ।
ਤੇ ਜ਼ਮੀਨ ਹੈ ਵਧੀਆ, ਵੀ ਕੋਠੀ ਵਰਗਾ ਘਰ ਹੈ ਮੰਮੀ, ਇਕੱਲੇ ਹੀ ਮੁੰਡਾ, ਕੁੜੀ ਮੌਜ ਕਰੂਗੀ ਜਸ਼ਨ ਆਪਣੀ।
ਚੱਲ ਚੰਗੀ ਗੱਲ ਹੋ ਗਈ, ਸੋਹਣੀ ਗੱਲ ਹੋ ਗਈ।
ਠੀਕ ਹੈ ਨਾ? ਹਾਂ, ਮੈਂ ਉਹਨੂੰ ਕਹਿਤਾ, ਮੈਂ ਕਿਹਾ ਵੀ ਮੇਰੀ ਮੰਮੀ ਨੇ ਆਖਿਆ ਗਾ ਵੀ ਅਸੀਂ ਜਸ਼ਨ ਦਾ ਰਿਸ਼ਤਾ ਕਰਨਾ, ਚੱਲ ਜਵਾਕੜੀ ਨੇ ਇੱਕ ਦਿਨ ਤਾਂ ਆਪਦੇ ਘਰੇ ਜਾਣਾ ਹੀ ਹੈ।
ਹਾਂ।
ਗਾਹਾਂ ਵਧੀਆ ਸੌਖਾ ਪਰਿਵਾਰ ਮਿਲ ਗਿਆ, ਮੌਜ ਕਰੂਗੀ।
ਠੀਕ।
ਜਿਵੇਂ ਮਾਂ ਵਾਰੀ ਸੀ ਵਿਚਾਰੀ ਨੇ ਦਿਨ ਕਟੀਆਂ ਕਿ ਇੱਥੇ ਦਿਨ ਤੁਹਾਡੇ ਕੋਲੇ ਗੋਡੇ ਲਾ ਲਈ ਤੁਸੀਂ।
ਹਾਂ ਨਾ।
ਅੱਜ ਕੱਲ੍ਹ ਤਾਂ ਵਿੱਚ ਮੰਮੀ ਇਹੋ ਜਿਹੀਆਂ ਮਾਸੀਆਂ ਵੀ ਹੁੰਦੀਆਂ, ਆਪਦੀਆਂ ਭਾਣਜੀਆਂ ਨੂੰ ਸਿਆਣਦੀਆਂ ਨੀ।
ਹਾਂ, ਫਿਰ ਹੁਣ ਆਪਦਾ ਆਪਦਾ ਮਤਾ ਹੁੰਦਾ ਸਾਰਿਆਂ ਦਾ।
ਹਨਾ, ਵੀ ਤੁਹਾਡਾ ਸੁਭਾਅ ਤਾਂ ਚੱਲ ਚੰਗਾ ਗਾ, ਵਧੀਆ ਤੁਸੀਂ ਰੱਖਿਆ ਵਿਚਾਰੀ ਨੂੰ, ਆਪਣਾ ਕੀ ਲੈ ਗਈ ਵਿਚਾਰੀ, ਰੁੱਟ ਗਈ ਸੀ ਹਨਾ।
ਹਾਂ। ਚੱਲ ਆਪਦੇ ਕਰਮਾਂ ਦੀ ਖਾ ਗਈ।
ਹਾਂ,
ਚੱਲ ਵਧੀਆ ਹੋ ਗਿਆ ਜਿਹੜਾ ਹਾਂ ਪਸੰਦ ਜੱਚ ਗਈ ਜੱਚ ਗਈ, ਹਾਂ ਜਮਾ।
ਪਸੰਦ ਆ ਨਾ ਤੁਹਾਨੂੰ, ਜੱਚ ਗਈ ਨਾ ਗੱਲ? ਠੀਕ ਹੈ ਫਿਰ ਆਪਾਂ ਬਸ।
ਹਾਂ, ਦੇਖ ਲਓ ਦੇਖ ਲਓ।
ਹਾਂ।
ਹੂੰ, ਕਰਕੇ ਵਧੀਆ ਪੈਸਾ ਲਾਉਣਾ ਇਸ ਤਾਂ।
ਜੇ
ਜਸਨ, ਲੈ ਪੁੱਤ, ਮੈਂ ਤੇਰੇ ਵਾਸਤੇ ਕੰਗਣ ਲੈ ਕੇ ਆਈ ਆ।
ਹਾਂਜੀ ਮੰਮੀ। ਆਉਣੀ ਆ ਮੰਮੀ, ਮਾੜਾ ਜਿਹਾ ਝਾੜੂ ਚੱਕਦੀ ਜਾਂਦੀ ਹਾਂ।
ਕੋਈ ਨੀ ਪੁੱਤ, ਝਾੜੂ ਫੇਰ ਲਾ ਲਈ।
ਹਾਂਜੀ ਆਉਣੀ। ਮੈਂ ਕਿਹਾ ਮੰਮੀ ਥੋੜਾ ਜਿਹਾ ਰਹਿ ਗਿਆ, ਵੀ ਸਿਰੇ ਲਾ ਹੀ ਆਵਾਂ।
ਚੱਲ ਪੁੱਤ, ਬਸ ਇੱਧਰ ਨੂੰ ਕਰ ਦੇ। ਪਹਿਲਾਂ ਕੰਗਣ ਪਸੰਦ ਕਰ ਲੈ ਪੁੱਤ, ਤੇਰੇ ਪਸੰਦ ਹੈ?
ਆ ਗਈ ਮੰਮੀ, ਬਸ ਆਹ ਮਾੜਾ ਜਿਹਾ ਇੱਕ ਪਾਸੇ ਲਾ। ਹਾਂਜੀ ਮੰਮੀ।
ਬਹਿ ਜਾ ਧੀਏ। ਆ ਪੁੱਤਾ, ਕੰਗਣ ਪਾ ਕੇ ਦੇਖ, ਤੇਰੇ ਪਸੰਦ ਨੇ ਪੁੱਤ?
ਹਾਂਜੀ ਮੰਮੀ, ਬਹੁਤ ਸੋਹਣੇ ਆ, ਤੁਸੀਂ ਲੈ ਕੇ ਆਏ ਹੋ?
ਹਮ, ਹਾਂ, ਮੈਂ ਲੈ ਕੇ ਆਈ ਆ ਪੁੱਤ। ਪੁੱਤ, ਮੈਂ ਤੇਰੇ ਸਾਰੇ ਸ਼ੌਂਕ ਪੁਗਾਉਂਗੀ, ਐ ਨਾ ਕਹੀਂ ਵੀ ਇਹ ਗਰੀਬ ਨੇ ਵੀ ਮੇਰੇ ਸ਼ੌਂਕ ਨਹੀਂ ਪੁਗਾਉਣੇ। ਜਿਹੜੀ ਤੂੰ ਚੀਜ਼ ਕਹੇਂਗੀ, ਮੈਂ ਉਹੀ ਹਾਜ਼ਰ ਕਰੂੰਗੀ, ਉਹੀ ਲਿਆ ਕੇ ਦਊਂਗੀ, ਠੀਕ ਹੈ?
ਨਹੀਂ ਮੰਮੀ, ਮੈਂ ਤਾਂ ਕਦੇ ਐ ਸੋਚਿਆ ਹੀ ਨਹੀਂ, ਤੁਸੀਂ ਤਾਂ ਮੇਰਾ ਇੰਨਾ ਪਿਆਰ ਕਰਦੇ ਹੋ।
ਹਾਂ ਹਾਂ, ਤੂੰ ਮੇਰੀ ਧੀ ਆ ਪੁੱਤ, ਮੈਂ ਤੂੰ ਤੇਰੇ ਸਾਰੇ ਸ਼ੌਂਕ ਪੁਗਾਉਂਗੀ।
ਆਹ ਦੇਖਿਓ ਜਮੀ ਮੇਚ ਆ ਗਈ। ਮੇਰੀ ਗੱਲ ਸੁਣੋ ਮੰਮੀ, ਮੇਰੀ ਤਾਂ ਦੇਖੋ ਮਾਂ ਰੱਬ ਨੇ ਖੋਹ ਲਈ ਸੀਗੀ, ਮੇਰੀ ਮਾਸੂ ਹੀ ਮੇਰੀ ਮਾਂ ਬਣ ਕੇ ਰਹੀ ਹੈ ਨਾ।
ਹਾਂ ਹਾਂ ਹਾਂ।
ਪਰ ਮੰਮੀ ਜਿੱਦਾਂ ਦੀ ਮੈਂ ਇੱਥੇ ਆਈ ਹਾਂ, ਤੁਸੀਂ ਮੈਨੂੰ ਕਦੇ ਮਾਂ ਦਾ ਘਾਟ ਨਹੀਂ ਹੋਣ ਦਿੱਤੀ ਮਹਿਸੂਸ।
ਉਹ ਤੂੰ ਮੇਰੀ ਧੀ ਆ ਪੁੱਤ, ਕੋਈ ਨੀ, ਫਿਰ ਕੀ ਹੋ ਗਿਆ?
ਹਾਂ ਮੰਮੀ, ਮੈਨੂੰ ਤਾਂ ਕਦੇ ਐਂ ਲੱਗਿਆ ਹੀ ਨਹੀਂ ਵੀ ਤੁਸੀਂ ਮੇਰੀ ਸੱਸ ਹੋ, ਮੈਂ ਤਾਂ ਹਮੇਸ਼ਾ ਤੁਹਾਨੂੰ ਮੰਮੀ ਵਾਂਗੂ ਹੀ ਦੇਖਿਆ।
ਹਾਂ। ਜਿਹੜੀ ਚੀਜ਼ ਤੂੰ ਮੰਗੇਂਗੀ ਪੁੱਤ, ਉਹੀ ਤੈਨੂੰ ਮੈਂ ਲਿਆ ਕੇ ਦਊਂ, ਚਾਹੇ ਕਿਵੇਂ ਲਿਆ ਕੇ ਦੇਵਾਂ ਤੈਨੂੰ।
ਨਾ ਮੰਮੀ, ਮੈਨੂੰ ਤਾਂ ਬਸ ਤੁਹਾਡੇ ਤੋਂ, ਮੈਂ ਤਾਂ ਬਹੁਤ ਖੁਸ਼ ਹਾਂ ਮੰਮੀ ਜਿੱਦਾਂ ਦੀ ਇੱਥੇ ਆਈ ਹਾਂ।
ਹਾਂ
ਐਵੇਂ ਮੈਂ ਕਹਾ, ਮੈਨੂੰ ਤਾਂ ਇਹ ਨਹੀਂ ਲੱਗਿਆ ਵੀ ਮੇਰੀ ਮਾਂ ਨੀ, ਮੈਨੂੰ ਤਾਂ ਐਂ ਲੱਗਦਾ ਮੇਰੀ ਰੱਬ ਨੇ ਨਾ ਮੈਨੂੰ ਮੇਰੀ ਮਾਂ ਦੇਤੀ, ਵੀ ਮੇਰੀ ਮਾਂ ਹੀ ਮੋੜਤੀ।
ਹਾਂ ਠੀਕ ਹੈ।
ਤੇ ਦੇਖੀ ਮੰਮੀ ਕਿੰਨੇ ਸੋਹਣੇ ਆ ਗਏ।
ਹਾਂ ਹਾਂ, ਬਾਹਲੇ ਸੋਹਣੇ ਪੁੱਤ, ਮੈਨੂੰ ਸ਼ੌਂਕ ਦੀ ਵੀ ਮੈਂ ਤੇਰੇ ਕੰਗਣ ਪਾਵਾਂ।
ਹੂੰ, ਨਹੀਂ ਮੰਮੀ, ਬਹੁਤ ਸੋਹਣੇ ਆਏ ਨੇ।
ਸੋਹਣੇ ਪੁੱਤ, ਪਸੰਦ ਆ ਪੁੱਤ ਤੇਰੇ?
ਬਾਹਲੇ ਪਸੰਦ ਆ ਮੰਮੀ, ਬਾਹਲੇ ਸੋਹਣੇ ਨੇ।
ਬਸ ਠੀਕ, ਠੀਕ ਹੈ ਪੁੱਤ।
ਠੀਕ ਹੈ ਮੰਮੀ, ਚਲੋ ਮੰਮੀ ਮੈਂ ਕੰਮ ਕਰ।
ਹਾਂ, ਹੋਰ ਜੇ ਤੂੰ ਕੁਛ ਹੋਰ ਸਮਾਨ ਲੈਣਾ ਪੁੱਤ, ਮੈਨੂੰ ਉਹ ਵੀ ਦੱਸ ਦੀ, ਮੈਂ ਤੇਰੇ ਸਾਰੇ ਸ਼ੌਂਕ ਪੂਰੇ ਕਰ ਦੂੰ ਪੁੱਤ।
ਕੋਈ ਗੱਲ ਨਹੀਂ, ਕੋਈ ਨਾ ਮੰਮੀ, ਮੈਨੂੰ ਤੇ
ਵੀ ਐ ਨਾ ਸਮਝੀ ਵੀ ਇਹ ਗਰੀਬ ਨੇਗੇ।
ਨਾ ਨਾ ਮੰਮੀ, ਦਿਲ ਵੱਡਾ ਹੋਣਾ ਚਾਹੀਦਾ, ਗਰੀਬ ਨਾਲ ਨਹੀਂ ਕੋਈ ਹੁੰਦਾ ਵੀ ਕੋਈ ਪੈਸਿਆਂ ਕੰਨੋਂ ਅਮੀਰ ਆ ਉਹੀ ਅਮੀਰ ਬਣਦਾ, ਜਿਹਦਾ ਦਿਲ ਵੱਡਾ ਉਹੀ ਅਮੀਰ ਹੁੰਦਾ ਗਾ।
ਹਾਂ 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 ਪੁੱਤ।
ਬ- ਸਭ ਤੋਂ ਵੱਡੀ ਗੱਲ ਮੰਮੀ ਘਰ 'ਚ ਸ਼ਾਂਤੀ।
ਹਮ, ਮੇਰੇ ਕੋਲ ਦੇਖਣ ਨੂੰ ਕੀ ਹੈ ਪੁੱਤ, ਤੂੰ ਮਸਾਂ ਮੈਂ ਆਪਦੀ ਧੀ ਲਿਆਂਦੀ ਹੈਗੀ।
ਨਾ ਕੋਈ ਨਾ ਮੰਮੀ, ਨਾਲੇ ਮੰਮੀ ਘਰ 'ਚ ਜਿਹਦੇ ਸੁੱਖ ਸ਼ਾਂਤੀ ਆ ਉਹੀ ਅਮੀਰ ਆ ਬੰਦਾ, ਹਨਾ।
ਹਾਂ ਹਾਂ, ਮੇਰਾ ਬੰਦਾ।
ਆਪਾਂ ਇੰਨੇ ਪਿਆਰ ਨਾਲ ਰਹਿੰਦੇ ਹਾਂ, ਹੋਰ ਮੈਨੂੰ ਕੀ ਚਾਹੀਦਾ ਹੈ।
ਹਾਂ ਠੀਕ ਹੈ ਪੁੱਤ,
ਹੂੰ, ਕੋਈ ਨਾ ਮੰਮੀ, ਮੈਂ ਫਿਰ ਤੁਹਾਨੂੰ ਚਾਹ ਬਣਾ ਕੇ ਦੇਵਾਂ ਕਿ ਅੰਦਰ ਕੰਮ ਕਰ ਲਾਂਗੀ ਮੈਂ?
ਕੰਮ ਕਰ ਲੈ ਪੁੱਤ, ਮੈਂ ਚਾਹ ਪੀ ਕੇ ਆਈ ਹਾਂ।
ਚੰਗਾ ਮੰਮੀ।
ਸਹੇਲੀ ਕਨੀ ਵਗ ਗਈ ਸੀ ਮੈਂ।
ਅੱਛਾ, ਉਧਰ ਵਗ ਗਏ ਸੀਗੇ।
ਹਾਂ, ਆਉਂਦੀ ਆਉਂਦੀ ਮੈਂ ਪੁੱਤ ਕੰਗਣ ਲਈ, ਮੈਂ ਕਿਹਾ ਮੇਰੀ ਨੂੰਹ ਦੇ ਮੈਂ ਕੰਗਣ ਪਾਉਂਗੀ।
ਠੀਕ ਹੈ ਫਿਰ ਮੰਮੀ, ਮੈਂ ਕੰਮ ਕਰ ਲਾਂ। ਹੂੰ, ਚਲੋ ਮੰਮੀ ਵਧੀਆ ਕਰਿਆ, ਬਾਹਲੇ ਸੋਹਣੇ ਲੱਗਦੇ ਆ, ਹਾਂਜੀ।
ਸੋਹਣੇ ਨਾ? ਹਾਂ
ਨਾਲੇ ਮੰਮੀ ਮੂਹਰੇ ਗਰਮੀ ਆ, ਮੈਂ ਫਿਰ ਥੱਲੇ ਕੰਗਣ ਪਾ ਕੇ ਰੱਖ ਲਿਆ ਕਰੂੰ।
ਠੀਕ ਹੈ ਪੁੱਤ, ਠੀਕ, ਕਰ ਲੈ ਪੁੱਤ, ਕਰ ਲੈ।
ਠੀਕ ਹੈ ਮੰਮੀ, ਚਲੋ ਮੰਮੀ ਮੈਂ ਕੰਮ ਕਰ ਲਾਂਗੀ। ਲੈ ਫਟਾਫਟ ਨਾ ਚੱਕ ਧਰ ਕਰਕੇ ਪੋਚੇ ਪੁੱਚੇ ਲਾ ਦਾਂ, ਫਿਰ ਨਾ ਚਾਹੇ ਸੱਸ ਨੂੰਹਾਂ ਬੈਠੀਆਂ ਰਹੀਏ। ਕੰਮ ਕਰਨਾ ਤਾਂ ਕੋਈ ਔਖਾ ਨਹੀਂ, ਬਸ ਪਰਿਵਾਰ ਨਾ ਪਿਆਰ ਕਰਦਾ ਰਹੇ।
ਪੁੱਤ, ਮੈਨੂੰ ਤੇਰੇ ਵਰਗੀ ਨੂੰਹ ਕਿਤੇ ਭਾਲ ਨਹੀਂ ਪਾਉਂਦੀ ਜਿਹੜੀ ਮੇਰੀ ਇੰਨੀ ਸੇਵਾ ਕਰਦੀ ਹੈ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਮੇਰੀ ਨੂੰਹ ਇਹੋ ਜਿਹੀ ਆਊਗੀ। ਹੈ ਪੁੱਤ?
ਮੰਮੀ ਪਰਮਾਤਮਾ ਹੀ ਐ, ਮੈਨੂੰ ਵੀ ਐ ਹੁੰਦਾ ਸੀ ਵੀ ਪਤਾ ਨਹੀਂ ਮੈਨੂੰ ਕਿਹੋ ਜਿਹਾ ਪਰਿਵਾਰ ਮਿਲੂਗਾ।
ਹਾਂ ਪੁੱਤ, ਮੈਂ ਤਾਂ ਘਰੇ ਰੌਣਕ ਭਾਲਦੀ ਸੀ, ਮੇਰੇ ਘਰੇ ਰੌਣਕ ਹੋ ਗਈ ਪੁੱਤ।
ਇਹ ਤਾਂ ਹੈਗਾ ਹੀ ਆ।
ਹਾਂ
ਨਾਲੇ ਮੰਮੀ ਇੱਕ ਗੱਲ ਹੋਰ ਹੈ, ਭਾਵੇਂ ਆਪਣਾ ਘਰ ਕਿਰਾਏ ਤੇ ਹੈ, ਪਰ ਆਏਂ ਆ ਵੀ ਜਿਹੜੇ ਘਰ 'ਚ ਪਿਆਰ ਹੁੰਦਾ ਨਾ, ਉੱਥੇ ਗਰੀਬੀ ਅਮੀਰੀ ਨਹੀਂ ਬੱਚਾ ਦੇਖਦਾ, ਹਨਾ।
ਹਾਂ, ਸਹੀ ਗੱਲ ਆ।
ਹੁਣ ਮੈਨੂੰ ਇਸ ਗੱਲ ਦਾ ਕੋਈ ਦੁੱਖ ਨਹੀਂ ਵੀ ਅਸੀਂ ਫਿਰ।
ਮੈਨੂੰ ਤਾਂ ਸੀ ਪੁੱਤ ਵੀ ਕਿਤੇ ਗਰੀਬੀ ਨਾ ਮਹਿਸੂਸ ਕਰੇ ਮੇਰੀ ਧੀ, ਪਰ ਪੁੱਤ
ਹਮ, ਨਹੀਂ ਮੰਮੀ, ਜਦੋਂ ਇਹ ਇੰਨੀ ਮਿਹਨਤ ਕਰਦੇ ਨੇ, ਹੌਲੀ ਹੌਲੀ ਮੰਮੀ ਆਪਣੀ ਗਰੀਬੀ ਵੀ ਚੱਕੀ ਜਾਊਗੀ।
ਠੀਕ ਹੈ।
ਗੱਲ ਤਾਂ ਸਾਰੀ ਮਿਹਨਤ ਦੀ ਹੁੰਦੀ ਹੈਗੀ।
ਹਾਂ
ਇੱਕ ਦਿਨ ਮੰਮੀ ਆਪਣਾ ਹੌਲੀ ਹੌਲੀ ਘਰ ਵੀ ਬਣ ਜੂਗਾ।
ਪੁੱਤ, ਜਿਉਂਦੀ ਵਸਦੀ ਰਹਿ ਪੁੱਤ, ਸਾਗਣ ਹੋ ਧੀਏ।
ਮੈਨੂੰ ਤਾਂ ਬਸ ਮੰਮੀ ਇਕੱਲੇ ਪਿਆਰ ਦੀ ਲੋੜ ਸੀ ਵੀ ਵਧੀਆ ਮਾਂ ਵਰਗੀ ਸੱਸ ਮਿਲ ਗਈ ਮੈਨੂੰ। ਤੇ ਮੰਮੀ ਗਰੀਬੀ ਅਮੀਰੀ ਦੀ ਨੀ ਕੋਈ ਗੱਲ ਹੁੰਦੀ, ਦੋ ਟੁਕੜੇ ਤਾਂ ਹਰ ਇੱਕ ਹੀ ਖਾ ਕੇ ਪੈਂਦਾ ਮੰਮੀ।
ਹਾਂ ਹਾਂ ਪੈਂਦਾ, ਸਹੀ ਗੱਲ।
ਹਾਂਜੀ,
ਕੋਈ ਨੀ ਪੁੱਤ, ਤੰਦਰੁਸਤੀ ਦੇ ਦੇ ਭਗਵਾਨ ਤੁਹਾਡੀ ਜੋੜੀ ਹੈ ਹਰੀ ਕੈਮਰਾ।
ਇਹ ਤਾਂ ਹੈਗਾ ਹੀ ਆ ਮੰਮੀ, ਵੱਡੀ ਗੱਲ ਤਾਂ ਬਸ ਇਹੀ ਹੁੰਦੀ ਆ ਹਨਾ।
ਹਾਂ, ਆ ਗਏ ਪੁੱਤ ਗੱਗੀ?
ਹਾਂ ਹਾਂ, ਆ ਗਿਆ ਮੰਮੀ।
ਹੋ ਠੀਕ ਹੈ ਪੁੱਤ?
ਹਾਂ ਹਾਂ।
ਪੁੱਤ ਆ ਤੂੰ ਇੱਕ ਕੰਮ ਕਰ ਪੁੱਤ, ਬਹੂ ਨੂੰ ਦੋ ਕੁ ਸੂਟ ਗਰਮੀ ਵਾਲੇ ਦਵਾ ਕੇ ਲਿਆ ਪੁੱਤ।
ਦੱਸੋ। ਉਹ ਮਾਤਾ, ਮੇਰੇ ਕੋਲ ਟਾਈਮ ਨਹੀਂ, ਫਿਰ ਮੈਂ ਜਾਣਾ ਵਾਪਸ।
ਐ ਮੂਹਰੇ ਗਰਮੀ ਆਉਂਦੀ ਹੈ ਪੁੱਤ।
ਉਹ ਤੁਸ- ਤੁਸੀਂ ਵਗ ਜਾਓ, ਦੋ ਦੋਵੇਂ ਜਾ ਕੇ ਲੈ ਆਇਓ ਜਾ ਕੇ ਬਾਜ਼ਾਰ ਚੋਂ।
ਠੀਕ ਹੈ ਪੁੱਤ, ਕੋਈ ਨੀ,
ਹੋਰ ਤਾਂ ਮੈਂ ਜਸ਼ਨ ਨੂੰ ਕਹਿ ਦਿੰਦਾ।
ਚੰਗਾ ਪੁੱਤ।
ਜਸ਼ਨ, ਮੈਂ ਤੈਨੂੰ ਇਹ ਕਹਿੰਦਾ ਸੀ,
ਹਾਂਜੀ
ਮੰਮੀ ਨਾਲ ਵਗ ਜੀ ਬਾਜ਼ਾਰ ਚ, ਲ- ਲੈ ਆਈ ਸੂਟ ਇੱਕ ਦੋ ਕਿਤੇ ਲੈ ਕੇ ਆਉਣਾ ਹੋਏ। ਮੈਨੂੰ ਨਾ ਮਸਾਂ ਛੁੱਟੀ ਮਿਲੀ ਸੀ, ਬਸ ਹੁਣ ਹੀ ਆਇਆ ਮੈਂ ਥੋੜਾ ਚਿਰ ਵਾਸਤੇ, ਫਿਰ ਦੁਬਾਰਾ ਫੇਰ ਜਾਣਾ ਮੈਂ।
ਜੀ, ਮੈਂ ਹੁਣ ਤੁਸੀਂ ਮੁੜਨਾ ਵੀ ਹੈ?
ਹੋਰ ਹੁਣ ਕਰਜ਼ਾ ਬਹੁਤ ਚੜ ਗਿਆ ਨਾ ਸਿਰ, ਫਿਰ ਉਹ ਵੀ ਲਾਉਣਾ ਹੀ ਆ, ਫਿਰ ਛੁੱਟੀ ਦਿੰਦਾ ਨਹੀਂ ਅਗਲਾ। ਮੈਨੂੰ।
ਅੱਛਾ, ਮੈਂ ਇਹ ਕਹਿੰਦੀ ਸੀ, ਮੈਂ ਕਿਹਾ ਵੀ ਚੱਲ ਮੈਂ ਸੂਟ ਲਿਆਉਂਦੀ ਨਹੀਂ, ਮੈਨੂੰ ਵੀ ਆਪਣਾ ਘਰ ਦਿਸਦਾ ਹੀ ਹੈ, ਸੂਟ ਮੇਰੇ ਕੋਲ ਹੈ।
ਉਹ ਚੱਲ ਫਿਰ ਕਹਿੰਦਾ ਇੱਕ ਤਾਂ ਲੈ ਆਈ ਜਾ ਕੇ, ਚੱਲ ਵਗ ਜਾ ਬਾਜ਼ਾਰ ਚ।
ਚਲੋ ਕੋਈ ਨਾ, ਫਿਰ ਤੁਸੀਂ ਹੁਣੇ ਜਾਂਦੇ ਹੋ?
ਹੂੰ। ਬਸ ਮੈਂ ਚਾਹ ਪੀ ਕੇ ਬਣਾ ਚਾਹ ਪੀ ਕੇ ਜਾਣਾ ਬਸ ਮੈਂ।
ਠੀਕ ਹੈ ਜੀ। ਮੈਂ ਐਂ ਕਹਿੰਦੀ ਸੀ ਨਾ, ਮਾਸੀ ਨੂੰ ਮਿਲਣ ਨੂੰ ਬਾਹਲਾ ਜੀ ਕਰਦਾ ਹੈ ਵੀ ਵੀ ਮੈਂ ਜਾਇਆ ਮੈਂ ਫਿਰ ਤੁਹਾਡੇ ਮਗਰੋਂ।
ਹੂੰ। ਹਾਂ ਹਾਂ, ਜਾਈਂ ਲਾਈ, ਕਿਹੜੇ ਦਿਨ ਲਾ ਕੇ ਆਈ, ਦੋ ਦੋ ਚਾਰ ਦਿਨ ਲਾਈ। ਹੂੰ ਹੂੰ।
ਠੀਕ ਹੈ ਜੀ, ਠੀਕ।
ਹੈਲੋ। ਹਾਂ ਬਸ ਆ ਗਿਆ, ਆ ਗਿਆ ਜੀ, ਆ ਗਿਆ ਮੈਂ, ਆ ਗਿਆ।
ਹਾਂਜੀ ਜੀ, ਫਿਰ ਹਾਂਜੀ। ਨਮਸਤੇ ਭਾਬੀ।
ਨਮਸਤੇ, ਠੀਕ ਹੋ?
ਹਾਂਜੀ ਵਧੀਆ, ਤੁਸੀਂ ਦੱਸੋ?
ਮੇਰੀ ਧੀ ਆ ਗਈ ਕੁੜੇ, ਮੇਰੀ ਧੀ ਆ ਗਈ।
ਮਾਸੀ ਜੀ ਨਮਸਤੇ, ਠੀਕ ਹੋ?
ਹਾਂ, ਠੀਕ ਠਾਕ ਹਾਂ। ਤੇ ਤੇਰੇ ਸਹੁਰੇ ਠੀਕ ਨੇ?
ਹਾਂਜੀ ਸਾਰੇ ਵਧੀਆ ਮੰਮੀ।
ਹੈਂ?
ਮੰਮੀ।
ਸੁਭਾਅ ਸੁਭੂ ਦੱਸ ਕਿਵੇਂ ਹੈ?
ਮੇਰੇ ਤਾਂ ਨਾ ਕਰਮ ਤੁਹਾਨੂੰ ਪਤਾ ਹੀ ਹੈ, ਤੁਸੀਂ ਕਹਿੰਦੇ ਸੀ ਵੀ ਕਈ ਵਾਰੀ ਬਹੁਤ ਚੰਗਾ ਵੀ ਪਰਿਵਾਰ ਮਿਲ ਜਾਂਦਾ ਹੈ। ਮੇਰੇ ਤਾਂ ਮਾਸੀ ਜੀ ਬਾਹਲੇ ਚੰਗੇ ਕਰਮ ਨੇ, ਇੰਨਾ ਵਧੀਆ ਪਰਿਵਾਰ ਮਿਲਿਆ। ਮੈਂ ਕਹਿੰਦੀ ਹਾਂ ਵੀ ਪਰਮਾਤਮਾ ਇਹੋ ਜਿਹਾ ਨਰਮ ਪਰਿਵਾਰ ਸਭ ਨੂੰ ਦੇਵੇ। ਬਾਹਲਾ ਹੀ ਕਰਦੇ ਆ ਮੰਮੀ ਤਾਂ ਮੇਰਾ, ਬਾਕੀ ਪਰਿਵਾਰ ਹੀ ਕਿੱਡਾ ਕੈਸੀ ਤਿੰਨ ਤਾਂ ਜਾਂਦੇ ਆ।
ਖੁਸ਼ ਤਾਂ ਹੈਗੀ ਆ ਤੂੰ?
ਮੈਂ ਤਾਂ ਬਾਹਲੀ ਖੁਸ਼ ਹਾਂ ਮਾਸੀ ਜੀ, ਬਾਹਲਾ ਮੋਹ ਕਰਦੇ ਨੇ, ਆਪਾਂ ਨੂੰ ਹੋਰ ਕੀ ਚਾਹੀਦਾ ਹੁੰਦਾ।
ਚੱਲ ਚੰਗਾ, ਗੇੜਾ ਫੇੜਾ ਮਾਰਦੀ ਰਿਹਾ ਕਰ।
ਬਸ ਉਹ ਤੁਹਾਨੂੰ ਪਤਾ ਮਹੀਨੇ ਬਾਅਦ ਇੱਕ ਦਿਨ ਆਉਂਦੇ ਨੇ ਘਰੇ, ਫਿਰ ਉਹ ਹੁਣ ਵੀ ਮੈਨੂੰ ਕਹਿੰਦੇ ਵੀ ਚੱਲ ਕੋਈ ਨਾ ਵੀ ਤੂੰ ਜਾ ਆਈ ਫਿਰ ਮਾਸੀ ਨੂੰ ਆਈ, ਤੇ ਤਾਂ ਕਰਕੇ ਨਹੀਂ ਆਇਆ ਗਿਆ।
ਤਾਈਓ ਨਹੀਂ ਆਇਆ ਫਿਰ ਹੁਣ। ਠੀਕ,
ਫਿਰ ਮੈਨੂੰ ਵੀ ਐਂ ਹੁੰਦਾ ਹੈ, ਮਾਸੀ ਜੀ ਵੀ ਮੰਮੀ ਇਕੱਲੇ ਰਹਿ ਜਾਣਗੇ, ਵੀ ਘਰੋਂ ਨਿਕਲੇ ਨਹੀਂ ਜਾਂਦਾ।
ਕੋਈ ਨਾ ਕੋਈ ਨਾ।
ਹਾਂਜੀ।
ਜਦੋਂ ਆਇਆ ਨਾ ਹੁਣ ਛੁੱਟੀ, ਉਦੋਂ ਨਾਲ ਲੈ ਕੇ ਆਈ ਪ੍ਰਾਹੁਣੇ ਨੂੰ।
ਨਾ ਨਾ, ਕੋਈ ਗੱਲ ਨਹੀਂ ਮਾਸੀ ਜੀ, ਫੇਰ ਤਾਂ ਆਉਣਾ ਹੀ ਆਉਣਾ ਹੈ। ਬਸ ਉਹ ਐਂ ਜੇ ਹੋ ਗਿਆ ਇਹਨਾਂ ਨੂੰ ਵੀ ਚੱਲ ਆਪਦਾ ਜਿੰਨਾ ਕੰਮ ਕਰਾਂਗੇ ਉਨੀ ਕਬੀਲਦਾਰੀ ਸੌਖੀ ਚੱਲਦੀ ਹੈ, ਤਾਂ ਕਰਕੇ ਬਸ ਛੁੱਟੀਆਂ ਨਹੀਂ ਮਾਰਦੇ ਜਮਾਂ ਵੀ।
ਇਹ ਤਾਂ ਹੈਗੀ ਆ।
ਤੇ ਉਹ ਤੁਸੀਂ ਹੁਣ ਫਿਕਰ ਨਾ ਕਰਿਓ ਭੋਰਾ ਵੀ ਮੇਰਾ, ਮੈਂ ਤਾਂ ਆਪਦੇ ਘਰੇ ਬਾਹਲੀ ਹੋਈ ਸੌਖੀ ਹਾਂ।
ਚੱਲ ਚੰਗਾ ਧੀਏ, ਮਾਪੇ ਮਾਰੀ ਸੀਗੀ।
ਭੈਣੇ, ਤੂੰ ਤਾਂ ਜਸ਼ਨ ਸੌਖੀ ਹੋ ਗਈ ਆਪਦੇ ਘਰੇ, ਤੇਰਾ ਤਾਂ ਏਡਾ ਭਾਗ ਸੀ, ਇੱਥੇ ਅਸੀਂ ਮੌਜਾਂ ਕਰਦੇ ਸੀ ਜਿੱਦੇ ਦੀ ਤੂੰ ਗਈ ਐ। ਸਾਡਾ ਤਾਂ ਨਾ ਬਾਹਲੇ ਨਾਲ ਤਾਂ ਖੇਤ ਵਾਲੀ ਮੋਟਰ ਮੱਚ ਗਈ, ਕੰਮ 'ਚ ਨਾ ਘਾਟਾ ਹੀ ਘਾਟਾ ਜਾਈ ਜਾਂਦਾ, ਜਿਵੇਂ ਵੀ ਤੇਰਾ ਹੀ ਭਾਗ ਹੁੰਦਾ, ਤੂੰ ਤਾਂ ਭਾਗ ਸਾਡੇ ਘਰ ਦਾ ਨਾਲ ਹੀ ਲੈ ਗਈ। ਸਿਆਣਿਆਂ ਦੀ ਕਹਾਵਤ ਹੈ ਵੀ ਧੀ ਦਾ ਭਾਗ ਤਾਂ ਅਲੱਗ ਹੀ ਹੁੰਦਾ। ਮੈਂ ਜਸ਼ਨ, ਅਸੀਂ ਤਾਂ ਤੇਰੇ ਨਾਲ ਜ਼ਮੀਨ ਹੀ ਫਰਕ ਕਰਦੇ।
ਧੀਆਂ ਵੇਲੇ ਨਾ ਮੱਥੇ ਵੱਟ ਪਾਵੇ।
ਤੇ ਕੋਈ ਨੀ, ਮੈਂ ਤੇ ਤੇਰਾ ਵੀਰ ਆਵਾਂਗੇ ਤੈਨੂੰ ਮਿਲਣ, ਜਿਹੜੀ ਚੀਜ਼ ਦੀ ਲੋੜ ਹੋਈ ਮੈਨੂੰ ਦੱਸ ਦੀ ਚੰਗਾ। ਐ ਨਾ ਸਮਝੀ ਵੀ ਮੇਰੀ ਭਰਜਾਈ ਤਾਂ ਰੁੱਖੀ ਜਿਹੀ, ਇਹਦਾ ਸੁਭਾਅ ਭੈੜਾ। ਹੁਣ ਬਸ ਬਣਾਉਣੀ ਸਬਜ਼ੀ ਸੁਬਜ਼ੀ, ਤੁਸੀਂ ਗੱਲਾਂ ਕਰ ਲਓ ਮਾਮਾ ਧੀਆਂ।
ਭਾਬੀ, ਮੈਂ ਵੀ ਤੁਹਾਡੇ ਨਾਲ ਹੀ ਚੱਲਦੀ ਹਾਂ ਫਿਰ, ਮੈਂ ਵੀ ਬਣਵਾ ਦੂੰਗੀ।
ਨਾ ਜਸ਼ਨ, ਮੈਂ ਤਾਂ ਆਪਦੇ ਕੀਤੀ ਤੇ ਪਹਿਲੀ ਬਥੇਰਾ ਪਛਤਾਵਾ, ਤੁਸੀਂ ਮਾਸੀ ਭਾਣਜੀ ਗੱਲਾਂ ਕਰੋ, ਮੈਂ ਕਰਦੀ ਹਾਂ ਕੰਮ ਮੰਮੀ।
ਭਾਬੀ, ਫੇਰ ਕੀ ਹੁੰਦਾ, ਮੈਂ ਨਾਲ ਲੱਗ ਜਾਂਦੀ ਹਾਂ।
ਨਾ ਨਾ, ਤੁਸੀਂ ਬੈਠੋ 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 ਤੁਸੀਂ, ਮੈਂ ਬਣਾ ਕੇ ਲਿਆਉਂਦੀ।
ਚੱਲ ਬਹਿ ਜਾ ਜਸ਼ਨ, ਜਸ਼ਨ ਬਹਿ ਜਾ।